ਇਹ ਅੱਜ ਜਿਹੜਾ ਅਸੀਂ 5 ਰੋਜ਼ਾ ਧਰਨਾ ਦੇਣ ਜਾ ਰਹੇ ਹਾਂ, ਇਹ ਜਿਹੜੀ Punjab ਸਰਕਾਰ ਆ ਉਹਦੀ ਖਾਤਰ ਜਿਹੜੀ ਕਿਸਾਨ ਪੱਖੀ ਨੀਤੀ ਆ ਉਹ ਲਿਆਉਣ ਬਾਰੇ ਆ। ਜਿਹੜੀ ਸਰਕਾਰ ਕਹਿੰਦੀ ਆ ਵੀ ਕਿਸਾਨਾਂ ਦੀ ਨੀਤੀ ਲੈ ਕੇ ਆਉਣਾ ਕਿਸਾਨ ਪੱਖੀ, ਉਹ ਅਸੀਂ ਉਹਨਾਂ ਨੂੰ ਪਹਿਲਾਂ ਲਿਖ ਕੇ ਦੇ ਚੁੱਕੇ ਆ, ਪਰ ਸਰਕਾਰ ਗੱਲ ਮੰਨੀ ਵੀ ਸੀ ਵੀ ਕਿਸਾਨ ਪੱਖੀ ਨੀਤੀ ਲੈ ਕੇ ਆਵਾਂਗੇ, ਪਰ ਉਹ ਹਲੇ ਤੱਕ ਕੋਈ ਨੀਤੀ ਨਹੀਂ ਤਿਆਰ ਕਰ ਰਹੀ। ਇਸ ਕਰਕੇ ਵੀ ਕਿਸਾਨ ਪੱਖੀ ਖੇਤੀ ਨੀਤੀ ਲਿਆਉਣ ਖਾਤਰ, ਇਹ ਕਰਜ਼ਿਆਂ ਨੂੰ ਖਤਮ ਕਰਨ ਖਾਤਰ ਤੇ ਜਿਹੜੇ ਹੜ੍ਹਾਂ ਨਾਲ ਨੁਕਸਾਨ ਹੋਏ ਉਹਨਾਂ ਬਾਰੇ ਤੇ ਜਿਹੜੀਆਂ ਹੋਰ ਮੰਗਾਂ ਨੇ ਉਹ Punjab ਸਰਕਾਰ ਤੋਂ ਲਾਗੂ ਕਰਾਉਣ ਖਾਤਰ ਇਹ ਜਿਹੜਾ 5 ਰੋਜ਼ਾ ਧਰਨਾ ਉਹ ਅਸੀਂ ਦੇ ਰਹੇ ਹਾਂ, ਸ਼ੁਰੂ ਕੀਤਾ ਅੱਜ ਆ 6 ਤਰੀਕ ਤੋਂ ਲੈ ਕੇ 10 ਤਰੀਕ ਤੱਕ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ Punjab ਭਰ ਦੇ ਵਿੱਚ ਸਰਕਾਰ ਦੇ ਤੋਂ ਖੇਤੀ ਨੀਤੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੀ ਹੋਵੇ ਉਹਦਾ ਐਲਾਨ ਕਰਵਾਉਣ ਦੇ ਲਈ ਅੱਜ ਸਰਕਾਰ ਦਾ ਧਿਆਨ ਖਿੱਚਣ ਦੇ ਲਈ ਲਗਾਤਾਰ ਦਿਨ ਪਰ ਰਾਤ ਦੇ 5 ਰੋਜ਼ਾ ਧਰਨੇ ਜਿਹੜੇ ਲਾਏ ਜਾ ਰਹੇ ਨੇ, ਕਿਉਂਕਿ ਸਰਕਾਰ ਇਹ ਵਾਅਦਾ ਕਰਕੇ ਸੱਤਾ ਦੇ ਵਿੱਚ ਆਈ ਹੈ ਬਈ ਅਸੀਂ ਜਦੋਂ ਆ ਗਏ ਅੱਜ ਤੱਕ ਕਿਸੇ ਨੇ ਖੇਤੀ ਨੀਤੀ ਕਿਸਾਨਾਂ ਦੇ ਪੱਖ ਦੀ ਨਹੀਂ ਬਣਾਈ। ਜੇ ਕੋਈ ਖੇਤੀ ਨੀਤੀ ਮਾੜੀ ਮੋਟੀ ਆਉਂਦੀ ਰਹੀ ਆ ਉਹ ਹਮੇਸ਼ਾ ਧਨਾਢਾਂ ਦਾ, ਜ਼ਗੀਰਦਾਰਾਂ ਦਾ ਪੱਖ ਪੂਰਦੀ ਰਹੀ ਆ। ਅੱਜ ਅਸੀਂ ਉਹ ਸਰਕਾਰ ਤੋਂ ਆਸ ਰੱਖੀ ਸੀ ਸਾਡੇ Punjab ਦੇ ਕਿਸਾਨਾਂ ਨੇ ਇਸ ਗੱਲ ਦੀ ਬਈ ਜਿਹੜੀ ਹੈਗੀ ਆ ਵੀ ਇਹ ਆਉਣ ਕੋਈ ਲੜੇ ਕੋਈ ਕਰੇ, ਪਰ ਸਰਕਾਰ ਉਹ ਤੋਂ ਲਗਾਤਾਰ ਟਾਲ ਮਟੋਲ ਕਰ ਰਹੀ ਆ। ਅੱਜ ਸਰਕਾਰ ਦਾ ਧਿਆਨ ਖਿੱਚਣ ਮਜਬੂਰ ਕਰਨ ਲਈ 5 ਦਿਨ ਲਗਾਤਾਰ ਧਰਨੇ ਨੇ ਜਿਹੜੇ ਉਹ ਚੱਲਦੇ ਰਹਿਣਗੇ।
ਇਹ ਜਿੱਥੇ ਯੂਨੀਅਨ ਉਗਰਾਹਾਂ ਵੱਲੋਂ ਹੀ ਲਾਏ ਜਾ ਰਹੇ ਜਾਂ ਹੋਰ ਵੀ ਯੂਨੀਅਨ ਨਾਲ?
ਨਹੀਂ, ਇਹਦੇ 'ਚ ਇਕੱਲੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ, ਪੂਰੇ Punjab 'ਚ
ਤੇ ਪੂਰੇ Punjab 'ਚ ਲਾਏ ਜਾ ਰਹੇ ਨੇ ਤੇ ਇਹ ਦਿਨ ਰਾਤ ਲਾਏ ਜਾਣਗੇ?
ਦਿਨ ਪਰ ਰਾਤ ਜੀ।
ਕੀ ਕਿਹਾ ਪ੍ਰਸ਼ਾਸਨ ਨੇ ਹੁਣ ਤੁਸੀਂ ਰੋਡ ਖਾਲੀ ਕਰਾਈ ਹੈ ਜਿਵੇਂ?
ਉਹਨਾਂ ਨੇ ਬੇਨਤੀ ਕੀਤੀ, ਚਲੋ ਅਸੀਂ ਨਹੀਂ ਚਾਹੁੰਦੇ ਬੇਮਤਲਬ ਕਿਸੇ ਗੱਲ ਤੇ ਕੋਈ ਆਪਣੇ ਟਾਈ ਫਸਾਈ ਜਾਵੇ, ਕਿਉਂਕਿ ਪ੍ਰਸ਼ਾਸਨ ਆਪਣੇ ਉਹਨਾਂ ਨੇ ਕਿਹਾ ਵੀ ਤੁਸੀਂ ਆਹ ਸਾਈਡ ਲੈ ਲਓ, ਚਲੋ ਅਸੀਂ ਇਹ ਸਾਈਡ ਲੈਣ ਤੇ ਸਹਿਮਤੀ ਬਣ ਗਈ ਆ ਸਾਡੀ, ਇਹ ਤੇ ਕੋਈ ਵੱਡੀ ਗੱਲ ਨਹੀਂ।